ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਆਪਾਂ ਖੇਤ ਪਹੁੰਚੇ ਸੀ ਸਵੇਰੇ ਸਵੇਰੇ, ਤੇ ਆਪਣਾ ਲਸਣ ਅੱਜ ਗਿਆਰਾਂ ਦਿਨਾਂ ਦਾ ਹੋ ਗਿਆ, ਅੱਜ ਇੱਕ ਤਰੀਕ ਹੋ ਗਈ। ਤੇ ਚੈੱਕ ਕਰੋ ਤੁਸੀਂ ਕਿੰਨਾ ਘੈਂਟ ਨਿਕਲਿਆ ਲਸਣ ਆਪਣਾ ਗਿਆਰਾਂ ਦਿਨਾਂ ਬਾਅਦ। ਦਿਸੀ ਜਾਂਦਾ ਨਾ ਕੱਲਾ ਕੱਲਾ ਲਸਣ ਹੀ। ਤੇ ਪਰਾਲੀ ਹੁਣ ਹੌਲੀ ਹੌਲੀ ਘਟਦੀ ਜਾਣੀ ਆ ਤੇ ਲਸਣ ਦਿਸਣ ਲੱਗ ਜਾਣਾ। ਤੇ ਇੱਧਰ ਆਪਾਂ ਪੰਜ ਛੇ ਦਿਨ ਬਾਅਦ ਚ ਪਾਣੀ ਲਾਇਆ ਸੀ, ਪਰਾਲੀ ਬਾਅਦ ਚ ਪਾਈ ਸੀ ਤੇ ਬਾਅਦ ਚ ਲੱਗਿਆ ਸੀ। ਇੱਧਰ ਵੀ ਹੁਣ ਕਿਤੇ ਕਿਤੇ ਦਿਸਣ ਲੱਗ ਗਿਆ ਵੇਖੋ। ਤੇ ਇੰਨੇ ਕੂਸੇ ਬੰਦੇ ਆ ਨਾ, ਉਹਨੂੰ ਚੰਗਾ ਭਲਾ ਮੈਂ ਕਿਹਾ ਸੀ ਕੱਲ੍ਹ ਵੀ ਤੂੰ ਅੱਗ ਲਾਉਣ ਲੱਗਿਆ ਉੱਧਰਲੀ ਸਾਈਡ ਖੜ੍ਹ ਜੀ, ਲਸਣ ਨੂੰ ਖਰਾਬ ਨਾ ਕਰੀਂ। ਉਹ ਇੰਨਾ ਕੂਸਾ ਬੰਦਾ, ਦੋ ਮਰਲੇ ਤਿੰਨ ਉਹਨੇ ਸਾੜਤਾ। ਪਤਾ ਨਹੀਂ ਕੀ ਲੋਕਾਂ ਨੂੰ ਹੈਗਾ ਯਾਰ, ਧਿਆਨ ਹੀ ਨਹੀਂ ਦਿੰਦੇ, ਅਗਲੇ ਦੀ ਮਿਹਨਤ ਨਹੀਂ ਦੇਖਦੇ ਵੀ ਕਿੰਨੀ ਮਿਹਨਤ ਨਾਲ ਅਗਲੇ ਨੇ ਪਰਾਲੀ ਪਾਈ, ਕਿੰਨੀ ਮਿਹਨਤ ਲੱਗਦੀ ਹੈ ਫਸਲ ਉਗਾਉਣ ਨੂੰ। ਤੇ ਦੋ ਮਿੰਟ ਨਹੀਂ ਲਾਉਂਦੀ ਜਨਤਾ, ਤੀਲੀ ਬਾਲ ਕੇ ਉਹ ਗਈ।